ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਵਜ਼ੀਰ ਭੁੱਲਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਦੋ ਮੱਝਾਂ ਸੇਲ ਕਰਨੀਆਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ ਹੋਵੇ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਕਰਾਉਂਦੇ ਆ ਗੱਲਬਾਤ ਵੀਰ ਨਾਲ, ਇਹਨਾਂ ਮੱਝਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ ਹੋਰ ਭਿੰਦਰ ਭਾਈ?
ਵਧੀਆ, ਠੀਕ ਠਾਕ ਜੀ। ਤੇ ਘਰੇਲੂ ਪਸ਼ੂ ਆਪਣੇ?
ਹਾਂਜੀ ਹਾਂਜੀ, ਘਰੇਲੂ ਦੁੱਧ ਦਾ ਕੰਮ ਭਾਈ ਆਪਣਾ।
ਕੋਈ ਵਪਾਰ ਨਹੀਂ ਕਰਦੇ?
ਨਹੀਂ, ਕੋਈ ਵਪਾਰ ਨਹੀਂ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਭਾਈ ਆਪਣਾ ਬਿਆਸ ਦੇ ਲਾਗੇ ਪਿੰਡ ਆ ਵਜ਼ੀਰ ਭੁੱਲਰ।
ਹਾਂਜੀ।
ਬੋਹੜੀ ਵੱਜਦਾ ਵਾ, ਮਤਲਬ ਡੇਰਿਆਂ 'ਚ ਘਰ ਵਾ।
ਠੀਕ ਹੈ, ਡੇਰਿਆਂ ਦੇ ਨੇ।
ਆਹ ਦੋ ਮਹੀਆਂ ਵਾ, ਆਹ ਤਾਜੀ ਸੂਈ ਆ।
ਹਾਂਜੀ।
ਇਹਦਾ ਪਰਸੋਂ ਦਾ ਬੱਚਾ ਗਿਆ ਮਰ।
ਠੀਕ ਆ।
ਤੇ ਆਹ ਮਹੀਂ ਆਪਣੀ ਵਾਲੀ ਮਹੀਂ ਗੱਬਣ।
ਗੱਬਣ।
ਹਾਂਜੀ।
ਤੇ ਨਾਮ ਕੀ ਵੀਰ ਜੀ ਆਪਣਾ?
ਨਾਮ ਮੇਰਾ ਸੱਤੂ ਆ ਭਾਜੀ। ਓਦਾਂ ਸਤਵੰਤ ਸਿੰਘ, ਨਿੱਕਾ ਨਾਂ ਸੱਤੂ, ਸੱਤੂ ਹੀ ਜ਼ਿਆਦਾ ਵੱਜਦਾ, ਕਿਸੇ ਨੂੰ ਪਤਾ ਨਹੀਂ ਵੱਡੇ ਨਾਮ ਦਾ, ਨਿੱਕਾ ਨਾਂ ਸੱਤੂ ਕਹਿੰਦੇ ਆ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ ਆਪਣਾ।
99158 32707।
ਪਿੰਡ ਵਜ਼ੀਰ ਭੁੱਲਰ ਵਾ।
ਵਜ਼ੀਰ ਭੁੱਲਰ।
ਤੇ ਬੋਹੜੀ ਵਾਲੇ ਵੱਜਦੇ ਹਨਾ?
ਬੋਹੜੀ ਵਾਲੇ ਵੱਜਦੇ ਆ ਤੇ ਬਿਆਸ ਦੇ ਬਿਲਕੁਲ 1-1.5 ਕਿਲੋਮੀਟਰ ਲਾਗੇ ਆ।
ਜ਼ਿਲ੍ਹਾ ਅੰਮ੍ਰਿਤਸਰ ਠੀਕ ਆ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਹਾਂਜੀ।
ਤੇ ਆਹ ਮੱਝ ਸੂਈ ਆ ਹਨਾ?
ਹਾਂਜੀ, ਆਹ ਭਾਈ ਤਾਜੀ ਸੂਈ।
ਆਹ ਤਾਜੀ ਸੂਈ ਆ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹਦੇ ਭਾਈ 10 ਕਿਲੋ ਦੁੱਧ ਹੈਗਾ ਵਾ।
10 ਕਿਲੋ ਦੁੱਧ ਜਿਹੜਾ ਹੁਣ ਹਾਜ਼ਰ ਵਾ।
ਹਾਜ਼ਰ ਵਾ।
ਬੱਚਾ ਮਰ ਗਿਆ।
ਬੱਚਾ ਪਰਸੋਂ ਦਾ ਮਰ ਗਿਆ ਵਾ।
ਤੇ ਸੂਆ ਕਿੰਨੇ ਕੁ ਦਿਨਾਂ ਦਾ ਹੋਊਗਾ ਇਹਦਾ?
ਸੂਆ ਭਾਈ ਮਤਲਬ 22-23 ਦਿਨਾਂ ਦਾ ਸੂਆ ਵਾ।
ਅੱਛਾ, 22-23 ਦਿਨ ਹੋ ਗਏ ਸੂਈ। ਹਾਂਜੀ। ਠੀਕ ਹੈ ਜੀ। ਤੇ ਮਿਲਦੀ ਕਿੱਦਾਂ ਵੀਰ ਜੀ?
ਭਾਈ ਪਹਾੜੇ ਤੇ ਮਿਲ ਪੈਂਦੀ।
ਪਹਾੜੇ ਤੇ ਮਿਲਦੀ। ਹਾਂਜੀ। ਟੀਕਾ ਤੇ ਨਹੀਂ ਲਵਾਉਂਦੀ?
ਨਹੀਂ ਨਹੀਂ, ਠੰਡੀ ਸੀਲ ਵਾ, ਅਸੀਂ ਤੇ ਏਦਾਂ ਬਹਿ ਬੂ ਜਾਈਦਾ ਵਾ।
ਠੀਕ।
ਮਤਲਬ ਕੋਈ ਗੱਲ ਨਹੀਂ ਹੋਈ।
ਠੀਕ, ਠੀਕ ਆ।
ਹਾਂਜੀ।
ਤੋਰ ਦੋ ਜੀ ਇੱਕ ਵਾਰ।
ਲਓ ਭਾਈ। ਹੈ ਲੋਹੀ ਆ।
ਬਾਕੀ ਲੋਹੀ ਮੱਝ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਕੱਦ ਕਾਠ ਵੀ ਸੋਹਣਾ ਵਾ, ਐ ਕਾਇਮ ਆ, ਕੋਈ ਲਿੱਸੀ ਨਹੀਂ ਕਿਸੇ ਬੰਨਿਓ। ਆ ਜਾਓ ਵੀਰ ਜੀ, ਕਰੋ ਚੈੱਕ, ਕੁਆਲਿਟੀ ਚੈੱਕ ਕਰੋ ਮੱਝ ਦੀ। ਬਾਕੀ ਥਣ ਬੜੇ ਸੋਹਣੇ ਲੱਗੇ ਆ ਜੀ, ਕੁਆਲਿਟੀ ਚੰਗੀ ਆ। ਆ ਵੇਖੋ, ਘੁਮਾ ਲਓ ਵੀਰ ਜੀ। ਵੇਖੋ ਜੀ। ਹਾਂਜੀ, ਥਣ ਬਹੁਤ ਚੰਗਾ ਲੱਗਾ। ਬਾਕੀ ਲੇਵੇ ਦੀ ਕੁਆਲਿਟੀ ਵੀ ਚੰਗੀ ਆ, ਮਿਲਕ ਲਾਈਨ ਵੀ ਸੋਹਣੀ ਲੱਗੀ ਆ ਜੀ।
ਹਾਂਜੀ।
ਆ ਵੇਖੋ, ਫੇਸ ਕੁਆਲਿਟੀ ਚੰਗੀ ਸੋਹਣੀ ਆ। ਬਾਕੀ ਲਿੱਸੀ ਨਹੀਂ ਗੀ, ਕਾਇਮ ਆ ਮੱਝ ਹਨਾ।
ਸੂਆ ਕਿੰਨਵਾਂ ਵੀਰ ਜੀ?
ਭਾਈ ਤੀਜੇ ਸੂਏ ਆ ਪ੍ਰੋਪਰ।
ਅੱਛਾ, ਤੀਜੇ ਸੂਏ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧੋਂ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਭਾਈ, ਆ ਬੱਚੇ ਦਾ ਕਰਕੇ ਇੱਕ ਤੁਹਾਨੂੰ ਪਤਾ ਪੱਠਿਆਂ ਪੁੱਠਿਆਂ ਦਾ ਮਤਲਬ ਥੋੜੀ ਸ਼ਾਰਟ ਜੀ ਆ।
ਜੀ।
ਹਾਂਜੀ, ਉਦਾਂ ਤੇ ਮਤਲਬ ਆਪਣਾ ਪਹਿਲੋਂ ਬੱਚੇ ਦੇ ਪਹਿਲੋਂ 11 12 ਕਿਲੋ ਵੀ ਤੇ ਹੁਣ ਥੋੜਾ ਕੁ ਦੁੱਧ ਘਟਾਇਆ 10 ਕਿਲੋ।
ਹੁਣ 10 ਕਿਲੋ ਜਿਹੜਾ ਉਹ ਆ ਜਿਹੜਾ ਚਵਾ ਕੇ ਦੋਗੇ।
ਹਾਂ, ਉਦਾਂ ਕੋਈ ਚੰਗੀ ਸੇਵਾ ਕਰੂ 12 ਵੀ ਭਾਈ ਤੇ ਕਰ ਦੂਗੀ।
ਠੀਕ ਆ।
ਹਾਂਜੀ ਭਾਈ, 12 ਦਾ ਆਪਾਂ ਚੋਨੇ ਰਹੇ ਆ ਨਾ।
ਤੇ ਮੁੱਲ ਜੀ।
ਹਾਂਜੀ, ਪਿਛਲੇ ਸੂਏ 12 ਦਿੱਤਾ ਇਹਨੇ।
ਅੱਛਾ, ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਹਾਂਜੀ। ਮੁੱਲ ਭਾਜੀ ਆਪਾਂ ਲੈਣ ਦੇਣ ਵਾਲਾ 70,000 ਰੁਪਈਆ ਮੁੱਲ ਹੋਇਆ।
ਛੋੜ ਕਰ ਦੋਗੇ ਮੌਕੇ ਥੋੜੀ ਬਹੁਤੀ?
ਆ ਚਲੋ ਕਿਹੜਾ ਭੈਣ ਭਰਾ ਮਾਨ ਆਊਗਾ, ਛੋੜ ਤੇ ਭਾਈ ਕਰਨੀ ਕਰਨੀ।
ਕਰਨਾ ਦਈਏ ਥੋੜੀ ਜਿਹੀ ਨਹੀਂ?
ਵੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਭਰਾ।
2000 ਕਰ ਦਿਓ ਹੈਂ।
ਚਲੋ ਠੀਕ ਹੈ, ਜਿੱਦਾਂ ਤੁਹਾਨੂੰ।
68,000 ਦੀ।
ਹਾਂਜੀ।
10 ਹਨਾ,
ਬਾਕੀ ਫੋਨ ਲਾਵੇ ਕੋਈ ਵੀਰ।
ਆਹੋ।
ਮੋੜਿਓ ਨਾ ਕਿਸੇ ਭੈਣ ਭਰਾ ਨੂੰ।
ਨਹੀਂ ਨਹੀਂ ਭਾਈ, ਮੋੜਨਾ ਹੀ ਜਿੱਦਾਂ।
ਜਦੋਂ ਵੇਚਣੀ ਲਾਈ ਆ ਤੇ ਵੇਚ ਹੀ ਦੇਣੀ ਆਗੇ।
ਹਾਂਜੀ ਹਾਂਜੀ।
ਆਹ ਵੇਖੋ, ਥਣ ਥੁਣ ਚੰਗਾ ਸੋਹਣਾ ਵਾ ਜੀ।
ਹਾਂ ਹਾਂਜੀ।
ਠੀਕ, ਥਣਾਂ ਦੀ ਵੀਰ ਜੀ ਬਾਤ ਘਾਟ ਨਹੀਂ ਆਈ ਕੋਈ?
ਨਹੀਂ ਨਹੀਂ, ਕੋਈ ਬਾਤ ਕਰਦੀਆਂ ਮਤਲਬ ਗੱਲ ਨਾ ਗਾਲਾਂ ਦਾ ਪੀਲੇ ਨਾ ਪੇਲਾ ਚੋ ਕੇ ਖੜੇ ਆ, ਆਪਣਾ ਸੂਈ ਹੈਗੀ ਆ, ਚੋ ਕੇ ਖੜੇ।
ਬਾਕੀ ਚੋ ਕੇ ਖੜੇਗੇ ਕੋਈ।
ਠੀਕ ਆ।
ਹਾਂਜੀ ਭਾਈ।
ਟਾਈਮ ਕਰ ਲੈ।
ਤੇ ਆਹ ਦੂਜੇ ਨੰਬਰ ਵਾਲੀ ਜਿਹੜੀ ਗੱਭਣ ਆ,
ਹਾਂਜੀ ਭਾਈ, ਗੱਬਣ ਇਹ 5-6 ਦਿਨ ਖੜਦੀ ਹੈ ਜੀ।
ਇਹਦਾ ਕੱਦ ਤੇ ਵੀਰ ਤੇਰੇ ਜਿੱਡਾ ਹੀ ਆ। ਹੈਂ, ਵੱਡੀ ਆ ਮੱਝ, ਬੇਲ ਦੀ ਬੜੀ ਲੰਮੀ ਆ।
ਵੱਡੀ ਹੋਣੀ। ਹਾਂਜੀ ਹਾਂਜੀ। ਇਹਦਾ ਵੀ 13 ਕਿਲੋ 14 ਕਿਲੋ ਦੁੱਧ ਦਿੰਦੀ ਰਹੀ ਆ।
ਆਹ ਅੱਛਾ, 13 14 ਕਿਲੋ ਦੁੱਧ ਦਿੰਦੀ ਰਹੀ।
ਹਾਂਜੀ, ਦੂਜੇ ਆਪਣਾ ਤੀਜੇ ਸੂਏ ਸੂਈ ਆ, ਸੂਣਾ ਐਤਕੀ।
ਅੱਛਾ,
ਦੂਜੇ ਸੂਏ ਮਤਲਬ ਅਸੀਂ ਦੁੱਧ ਚੋਇਆ ਇਹਦਾ।
ਆਹ ਵੇਖੋ, ਕੱਦ ਕਾਠ ਵੀ ਚੰਗਾ ਵਾ, ਬੇਲ ਦੀ ਲੰਮੀ ਆ।
ਬੇਲ ਕਾਫੀ ਲੰਮੀ ਹੈ।
ਜੇ ਮੂੰਹ ਵੱਲ ਵੇਖੀਏ ਤੇ ਮੂੰਹ ਤੋਂ ਮੱਝ ਲੱਗਦੀ, ਥਣਾਂ ਤੋਂ ਝੋਟੀ ਲੱਗਦੀ ਆ। ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਜੀ ਇਹਦਾ। ਨੀਲੀ ਰਾਵੀ ਦੀਆਂ ਨਿਸ਼ਾਨੀਆਂ ਹੈਗੀਆਂ ਸਾਰੀਆਂ ਇਹਦੇ ਵਿੱਚ।
ਉਹ ਵੀ ਪੈਰ ਚਿੱਟੇ ਆ ਉਦਾਂ ਮੈਂ ਆਪਣਾ।
ਹਾਂਜੀ,
ਹਾਂਜੀ
ਆਹ ਵੇਖੋ, ਜੇ ਉਹ ਮੱਝ ਦੀ ਅੱਖ ਇਹਨੂੰ ਲੱਗੀ ਹੁੰਦੀ ਤੇ ਫਿਰ ਭਾਵੇਂ ਨੀਲੀ ਰਾਵੀ ਪਿਓਰ ਕਹਿ ਦਿੰਦੇ ਇਹਨੂੰ। ਉਹਦੀਆਂ ਬਿੱਲੀਆਂ ਅੱਖਾਂ ਵਾ, ਇਹਦੀਆਂ ਕਾਲੀਆਂ ਅੱਖਾਂ ਵਾ।
ਹੈ ਪਿੱਠ ਪੁੜੇ ਦੀ ਚੌੜੀ ਆ ਉਦਾਂ,
ਪਿੱਠ ਪੂੜਾ ਚੰਗਾ ਚੌੜਾ, ਵੱਡੀ ਆ।
ਛੋਟੀ ਨਹੀਂ ਆ, ਵੱਡੀ ਆ।
ਹਾਂਜੀ, ਬਾਕੀ ਜਿਹੜਾ ਭੈਣ ਭਰਾ ਲੈ ਗਿਆ ਚੰਗੀ ਸਾਂਭ ਲਈ ਤੇ ਦੁੱਧ ਚੰਗਾ ਚਵਾਈ ਜਾਊਗੀ
ਹਾਂਜੀ ਭਾਈ, ਦੁੱਧ ਚੰਗਾ ਚੋਂਦੀ ਆ। ਬਾਕੀ ਲੰਮਾ ਭਾਈ ਟਾਈਮ ਦੁੱਧ ਦਿੰਦੀ ਆ।
ਜੀ।
ਹਾਂਜੀ, ਅਸੀਂ ਤੇ ਮਤਲਬ ਆਪਣਾ ਐਤਕੀ 3 ਕੁ ਮਹੀਨੇ ਦਾ, ਮਤਲਬ ਸਾਢੇ ਕੁ ਤਿੰਨ ਕੁ ਮਹੀਨੇ ਛੱਡੀ ਆ। ਉਦਾਂ ਆਪ ਹੀ ਛੱਡੀ ਸੀ, ਮਤਲਬ ਅਸੀਂ ਕਿਹਾ ਚੱਲ 3 ਕੁ ਮਹੀਨੇ ਛੱਡਾਂਗੇ, ਵਿੱਚ ਗਾਂਹ ਵੀ ਦੁੱਧ ਦਊਗੀ।
ਠੀਕ ਆ। ਬਾਕੀ ਮੱਝਾਂ ਵੱਡੀਆਂ ਤੁਹਾਡੇ ਕੋਲ ਸਾਰੀ।
ਹਾਂ ਭਾਈ, ਮਈਆਂ ਸਾਰੀਆਂ ਸੂਈਆਂ ਸੀ ਤੇ ਮੈਂ ਕਿਹਾ ਚੱਲ ਆਹ ਦੋ ਦੇ ਦਿੰਨੇ ਆ ਤੇ ਬਾਕੀ ਮੁੜ ਕੇ ਗਾੜੀ ਦੁੱਧ ਦਾ ਕੰਮ ਤੁਹਾਨੂੰ ਪਤਾ, ਮੁੜ ਕੇ ਫੇਰ ਅੱਟੀ ਪਲਟੀ ਮਾਰਨਾ ਹੁੰਦਾ ਹਾਂਜੀ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤਾਜ਼ਾ ਇੱਕੋ ਵਾਰੀ ਸੂਪੀਆਂ ਸਾਰੀਆਂ ਤੇ ਮੈਂ ਕਿਹਾ ਚੱਲ
ਥਣ ਵੇਖਣ ਲੱਗਾ ਵਾ।
ਥਣਾ ਪੂਛ ਫੜਿਓ ਮਾੜੀ ਜੀ।
ਬਾਕੀ ਕਦੋਂ ਮਤਲਬ ਆਪਣਾ ਪੂਰੀ ਹੋ ਜਾਂਦੀ ਆ, ਥਣ ਚੰਗਾ ਕੱਢ ਜਾਂਦੀ ਆ।
ਥਣਾ ਦਾ ਗੈਪ ਚੰਗਾ ਵਾ ਜੀ, ਥਣ ਦਾ ਗੈਪ ਵਾ ਨਾ ਜਿਹੜਾ ਕੱਲਾ ਕੱਲਾ ਵਾ, ਤੇ ਬਾਕੀ ਬਣੂਗੀ ਚੰਗੀ ਹਨਾ।
ਥਣ ਵੇਖਣ ਹਾਂਜੀ
ਦਿਨ ਕਿੰਨੇ ਕੁ ਖੜਦੀ ਆ?
ਇਹ ਭਾਈ ਇਹ ਮਤਲਬ 6-7 ਦਿਨ ਲੈ ਹੀ ਜਾਣੇ ਆ ਤੇ ਜ਼ਿਆਦਾ ਲੈ ਜੇ ਤੇ ਆਪਾਂ ਕਹਿ ਨਹੀਂ ਸਕਦੇ ਮਤਲਬ।
ਲੇਵਾ ਲੂਆ ਚੰਗਾ ਤਿਆਰ ਕਰਦੀ ਵੀਰ ਜੀ?
ਹਾਂਜੀ, ਬਹੁਤ ਸੋਹਣੀ ਬਣਦੀ ਥੱਲੇੋਂ, ਮਤਲਬ ਸੋਹਣੀ ਬਣਦੀ ਜਿੰਨਾ ਵੀ ਹੈਗੀ ਆ ਨਾ ਚੰਗੀ।
ਠੀਕ ਆ, ਠੀਕ ਆ, ਸਹੀ ਹੈ।
ਹਾਂ ਹਾਂ, ਕਿਉਂਕਿ ਮਤਲਬ 13-14 ਕਿਲੋ ਦੁੱਧ ਮਹੀਂ ਬਣਦੀ ਹੈ ਤੇ ਫੇਰ ਹੀ ਭਾਈ ਕਰਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਈ ਲੈਣ ਦੇਣ ਵਾਲਾ 80,000 ਰੁਪਈਆ ਕਰਦੇ ਆ।
ਛੋੜ ਕਿੰਨੀ ਕਰ ਦੋਗੇ?
ਜਿੱਦਾਂ ਭਿੰਡਰ ਸਾਹਿਬ ਤੁਸੀਂ ਆਖੋ।
ਇਹ ਚੋਂ ਕਰਦੀ 2000 ਦੀ।
ਜਿੱਦਾਂ ਤੁਸੀਂ ਆਖੋ ਕਰ ਦਿੰਦੇ ਆ ਭਾਈ।
ਮੌਕੇ ਤੇ ਮੁੜ ਕੇ ਕਰੋਗੇ ਹੋਰ?
ਚਲੋ ਉਹ ਕੋਈ ਵੀਰ ਭਰਾ ਆਪਣਾ ਆਊਗਾ ਤੇ ਕਰ ਦਾਂਗੇ।
78,000 ਦੀ ਹਨਾ?
ਹਾਂਜੀ, 78,000 ਦੀ ਦੇ ਦਾਂਗੇ ਜੀ।
ਠੀਕ ਹੈ, ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਹਨਾ।
ਹਾਂਜੀ।
ਬਾਕੀ ਮੁੱਲ ਜਾਇਜ਼ ਹੀ ਆ, ਜਿੰਨੇ ਕੁ ਪਾਤੇ ਅਸੀਂ ਦਿੰਨੇ।
ਜੀ ਜੀ, ਬਾਕੀ ਕੱਦ ਕਾਠ ਚੈੱਕ ਕਰ ਲੈ ਮੱਝ ਦਾ ਵੀ, ਕੱਦ ਪੂਰਾ ਵੱਡਾ ਵਾ, ਵੇਖ ਲਓ ਵੀ ਵੀਰ ਜਿਹੜਾ ਹੀ ਕੱਦ ਆ, ਵੱਡੇ ਪੱਲੇ ਦੀ ਮੱਝ ਆ।
ਆਹੋ, ਮੇਰੇ ਹਿਸਾਬ ਨਾਲ।
ਹਾਂ, ਚੌੜੀ ਚਾੜੀ ਚੰਗੀ ਆ।
ਹਾਂਜੀ।
ਬੱਕਰਾ ਵੀ ਸੇਲ ਕਰਨਾ? ਬੱਕਰਾ ਕਿ ਪੱਠ ਆ?
ਨਹੀਂ, ਬੱਕਰਾ ਭਾਜੀ ਇਹ।
ਬੱਕਰਾ ਕਿੰਨੇ ਚਿਰ ਦਾ ਹੋ ਗਿਆ ਵੀਰ ਜੀ ਇਹ?
ਇਹ ਭਾਈ 8 ਮਹੀਨੇ ਦਾ ਹੋ ਗਿਆ।
8 ਮਹੀਨਿਆਂ ਦਾ।
ਹਾਂਜੀ, ਉਹ ਬੱਚਾ ਛੋਟਾ ਜਿਹਾ ਰਹਿੰਦਾ ਸੀ ਨਿਆਣਿਆਂ ਦਾ ਕਰਕੇ, ਹੁਣ ਇਹ ਵੱਡਾ ਹੋ ਗਿਆ ਤੇ ਮੈਂ ਕਿਹਾ ਚੱਲ ਦੇ ਦਿੰਦੇ ਆ।
ਹਾਂ, ਠੀਕ ਆ। ਨਸਲ ਕਿਹੜੀ ਇਹਦੀ, ਬੀਟਲ ਆ ਕਿ ਹੋਰ?
ਆ ਬੀਟਲੀ। ਹਾਂਜੀ ਹਾਂਜੀ, ਆ ਵੇਖੋ ਕੰਨ ਕੁੰਨ ਸੋਹਣੇ।
ਆਹ ਵੇਖੋ, ਅੱਖ ਘੱਟ ਚਿੱਟੀ ਆ, ਪਿਓਰ ਨਹੀਂਗਾ ਹਨਾ, ਤੇ ਕੰਨ ਉਦਾਂ ਲੰਮੇ ਇਹਦੇ।
ਹਾਂ, ਹਾਂਜੀ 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 ਹਾਂਜੀ।
ਠੀਕ ਆ, ਬਾਕੀ ਸਾਂਭਣ ਵਾਲੇ ਨੂੰ ਦੇਣਾ ਵਾ ਕਿਸੇ ਨੂੰ ਕਿ ਜਿਹੜਾ ਮਰਜ਼ੀ ਲੈ ਜੇ?
ਨਹੀਂ ਭਾਈ, ਸਾਂਭਣ ਵਾਲੇ ਦਵਾਂਗੇ। ਨਿੱਕਾ ਜਿਹਾ ਬੱਚਾ ਨਿੱਕਾ ਜਿਹਾ ਪਾਲਿਆ ਸੀ ਨਿਆਣਿਆਂ ਨੇ, ਤੇ ਅਸੀਂ ਕਿਹਾ ਚੱਲ ਕੋਈ ਸਾਂਭਣ ਵਾਲਾ ਲੈ ਜੇ, ਚੰਗੀ ਗੱਲ ਆ ਭਾਈ।
ਹਾਂ, ਕਈ ਭੈਣ ਭਰਾ ਬੜੇ ਸ਼ੌਂਕ ਨਾਲ ਰੱਖਦੇ ਹਨਾ ਪੱਠ ਪਠੋਰੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵੇਖੋ ਜੀ, ਬਾਕੀ ਸੋਹਣਾ ਵਾ, ਚੰਗਾ ਵਾ, ਤੇ ਉਮਰ ਹਲੇ 8 ਕੁ ਮਹੀਨੇ ਆ। ਵਜਨ ਕਿੰਨਾ ਕੁ ਹੋਊ ਵੀਰ ਜੀ ਇਹਦਾ?
ਇਹ ਵੇਖ ਲਓ ਭਾਈ, ਦਾ ਕਦੀ ਵੇਖਿਆ ਵੂਖਿਆ ਨਹੀਂ, ਮਤਲਬ ਇੰਨਾ ਨਹੀਂ ਭਾਈ ਪਤਾ ਵਜਨ ਹੁਣ ਕਿੰਨਾ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਕਰਨੀ ਕਰਾਂਗੇ ਯਾਰ।
ਦੋਗੇ ਕਿੰਨੇ ਦਾ?
ਹੈ?
ਦੋਗੇ ਕਿੰਨੇ ਦਾ?
1000 ਰੁਪਈਆ ਛੱਡ ਦਾਂਗੇ ਹੋਰ।
10,000 ਦਾ ਦੇ ਦੀ ਫੇਰ।
ਚੱਲ ਠੀਕ ਹੈ ਭਾਈ, ਠੀਕ ਹੈ, ਜਿੱਦਾਂ ਫਿਰ
ਹੈਂ, ਆ ਵੇਖ ਲਓ ਜੀ, ਬਾਕੀ ਚੰਗਾ ਵਾ।
ਆਹ ਰੇਟ ਲੱਭਣਾ ਨਹੀਂ ਹੁੰਦਾ।
ਇਹ ਇੰਨੇ ਦਾ ਬੱਕਰਾ ਨਹੀਂ ਜੇ ਮਿਲਣਾ ਤੁਹਾਨੂੰ,
ਨਹੀਂ ਮਿਲਣਾ, ਇਹ 10,000 ਰੁਪਏ ਦਾ ਨਹੀਂ ਮਿਲਣਾ ਕਿਸੇ ਕੋਲ।
10,000 ਦਾ ਨਹੀਂ ਐਡਾ ਮਿਲਣਾ, ਪਲਿਆ ਬੱਕਰਾ ਵਾ।
ਪਰੇ ਪਰੇ ਆ।
ਆਹ ਵੇਖੋ ਜੀ,
ਇਹਦੇ 'ਚ ਕਮਾਈ ਵੀ ਹੈਗੀ ਹੈ ਜੇ ਵੀਰ ਲੈ ਗਿਆ ਨਾ ਕੋਈ।
ਕੋਈ ਸਾਂਭਣ ਵਾਲਾ ਵੀ ਲੈ ਸਕਦਾ ਵਾ।
ਆਹੋ ਚਲੋ ਕੋਈ ਸਾਂਭਣ ਵਾਲਾ, ਗੜੀ ਲੋਹੜੀ ਲਾੜੀ ਆਉਂਦੀ ਆ, ਆਪਾਂ ਹੀ ਤੇ ਕਹਿੰਦੇ ਕੋਈ ਸਾਂਭਣਾ।
ਆਹ ਵੇਖੋ ਜੀ। ਠੀਕ ਆ ਵੀਰ ਜੀ ਫੇਰ, ਓਕੇ ਜੀ।
ਓਕੇ ਭਾਈ।
ਠੀਕ ਹੈ ਜੀ, ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਬਸ ਭਿੰਡਰ ਸਾਹਿਬ, ਬੜਾ ਮਿਹਰਬਾਨੀ, ਤੁਸੀਂ ਚਲੋ ਮੈਂ ਟਾਈਮ ਕੱਢ ਕੇ ਆਪਣੇ ਸਾਡੇ ਕੋਲ ਆਏ ਆ।
ਠੀਕ ਹੈ, ਕੋਈ ਗੱਲ ਨਹੀਂ, ਸਾਡਾ ਕੰਮ ਹੀ ਇਹ ਆ ਵੀਰ ਜੀ।
ਹਾਂਜੀ ਹਾਂਜੀ
ਤੇ ਬਾਕੀ ਵੀਰ ਨੂੰ ਫੋਨ ਕਰ ਲਿਓ, ਮੱਝਾਂ ਦੋਵੇਂ ਸੋਹਣੀਆਂ ਵਾ, ਚੰਗੀ ਕੁਆਲਿਟੀ ਦਾ, ਮੁੱਲ ਬਿਲਕੁਲ ਜਾਇਜ਼ ਕੀਤੇ ਆ ਜੀ ਵੀਰ ਨੇ।
ਹਾਂਜੀ।
ਤੇ ਆਇਓ ਜਰੂਰ ਜੀ, ਬਾਕੀ ਬਹੁਤ ਹੀ ਸੋਹਣੀਆਂ ਮੱਝਾਂ ਵਾ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।
ਇੱਕ।